ਗੁਰੂ ਰਵਿਦਾਸ ਦੀ ਧਰਮਸ਼ਾਲਾ 'ਚ ਬੈਠੇ ਨੇ।
ਹਾਂਜੀ ਹਾਂਜੀ।
ਤੁਹਾਡੇ ਉੱਪਰ ਲਿਖਿਆ ਹੋਇਆ ਭਗਤ ਗੁਰੂ ਰ- ਭਗਤ ਰਵਿਦਾਸ ਹੈ ਨਾ, ਤੇ ਹੁਣ ਕੋਈ ਭਗਤ ਨਹੀਂ ਲਿਖਦਾ, ਹਰ ਜਗ੍ਹਾ ਗੁਰੂ ਰਵਿਦਾਸ ਲਿਖਿਆ ਜਾਂਦਾ, ਬੋਲਿਆ ਜਾਂਦਾ।
ਠੀਕ ਹੈ ਜੀ।
ਇਹ ਭਗਤ ਉਹ ਲਿਖਦੇ ਨੇ, ਬੋਲਦੇ ਸੀ ਜਿਹੜੇ ਸਾਡੇ ਗੁਰੂਆਂ ਨੂੰ ਗੁਰੂਆਂ ਦੇ ਦਰਜਾ ਨਹੀਂ ਦਿੰਦੇ ਸੀ। ਇਸ ਲਈ ਪਹਿਲਾਂ ਤਾਂ ਆਪਦੀ ਥਾਂ ਤੋਂ ਇਹ ਠੀਕ ਕਰੋ ਨਾਮ, ਭਗਤ ਦੀ ਥਾਂ ਤੇ ਗੁਰੂ ਕਰੋ। ਜਾਅਲੀ ਜਾਤੀ ਸਰਟੀਫਿਕੇਟ ਦੇ ਸਵਾਲ ਦੇ ਉੱਤੇ ਤੁਸੀਂ ਇਕੱਠੇ ਹੋਏ ਹੋ। ਇਹ ਇਕੱਲਾ ਤੁਹਾਡੇ ਪਿੰਡ ਦਾ ਮਾਮਲਾ ਨਹੀਂ ਔਰ ਨਾ ਹੀ ਇਕੱਲਾ ਸਰਪੰਚੀ ਦਾ ਮਾਮਲਾ, ਇਹ ਇਕੱਲੇ ਪੰਜਾਬ ਦਾ ਮਾਮਲਾ ਵੀ ਨਹੀਂ ਵੀ ਪੰਜਾਬ ਦੇ ਵਿੱਚ ਹੀ ਇਸ ਕਿਸਮ ਦਾ ਆਪਣੇ ਸਮਾਜ ਨਾਲ ਧੋਖਾ ਹੋ ਰਿਹਾ। ਜਾਅਲੀ ਸਰਟੀਫਿਕੇਟ ਬਣਾ ਕੇ ਲੋਕ ਆਪਣਾ ਐਸਸੀ ਸਮਾਜ ਦਾ ਹੱਕ ਖਾ ਰਹੇ ਨੇ। ਮਤਲਬ ਭਾਰਤ ਦੇ ਕਈ ਸੂਬੇ ਨੇ, ਕਈ ਸੂਬੇ, ਜੇ ਮੈਂ ਮਹਾਰਾਸ਼ਟਰ ਦੀ ਗੱਲ ਕਰਾਂ, ਲੱਖਾਂ ਲੋਕ ਬਾਹਮਣ ਬ੍ਰਾਹਮਣ ਬਾਣੀਏ ਉੱਚ ਜਾਤੀ ਦੇ ਲੋਕ ਮਤਲਬ ਸਾਡੇ ਭਾਈਚਾਰੇ ਦਾ ਜਾਤੀ ਸਰਟੀਫਿਕੇਟ ਬਣਾ ਕੇ ਉੱਚ ਪੱਧਰ ਦੀਆਂ ਨੌਕਰੀਆਂ ਵੀ ਲੈ ਗਏ, ਉੱਚ ਪੱਧਰ ਦੇ ਅਹੁਦਿਆਂ ਦੇ ਮਾਲਕ ਵੀ ਬਣ ਗਏ। ਜੇ ਸਾਡੀਆਂ ਸਹੂਲਤਾਂ ਤਕੜੇ ਖਾਈ ਜਾਂਦੇ ਨੇ, ਉਹਦਾ ਕਾਰਨ ਇੱਕੋ ਹੀ ਆ ਵੀ ਅਸੀਂ ਪੈਰਵਾਈ ਨਹੀਂ ਕਰਦੇ ਆਪਦੇ ਮਾਮਲੇ ਦੇ ਉੱਤੇ। ਅਸੀਂ ਅੱਕਦੇ ਬੜਾ ਛੇਤੀ ਹੈ। ਮਤਲਬ ਇੱਕ ਵਾਰੀ ਹੁੰਦਾ ਵੀ ਘਰੋਂ ਨਿਕਲ ਜਾਈਏ ਤਾਂ ਘਰ ਦੇ ਵਿੱਚੋਂ ਨਿਕਲਣ ਸਾਰ ਝੋਲੀ 'ਚ ਪੈ ਜੇ, ਇੰਨੀ ਕੁ ਮਾਨਸਿਕਤਾ ਸਾਡੀ। ਪਰ ਇਹ ਸਾਥੀ ਨੇ ਕਾਫੀ ਸਮਾਂ ਲਾ ਕੇ ਪੂਰਾ ਰਿਕਾਰਡ ਕਢਾ ਲਿਆ। ਦੇਖੋ, ਤੁਹਾਡੇ ਸਰਪੰਚ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ, ਕੋਈ ਵੈਰ ਵਿਰੋਧ ਨਹੀਂ, ਕੋਈ ਨਿੱਜੀ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਆਪਣਾ। ਪਰ ਜੇ ਕੋਈ ਸਾਡੇ ਹ- ਸਮਾਜ ਦਾ ਹੱਕ ਕੋਈ ਖਾਂਦਾ, ਸਾਡੇ ਸਮਾਜ ਨੂੰ ਕੋਈ ਧੋਖਾ ਦਿੰਦਾ, ਸਾਡੇ ਚ- ਸਮਾਜ ਨਾਲ ਕੋਈ ਚਾਰ ਸੌ ਵੀਹ ਕਰਦਾ, ਉਹ ਚੋਰੀ ਫਿਰ ਲੱਖ ਦੀ ਹੈ ਚਾਹੇ ਕੱਖ ਦੀ ਹੈ, ਉਹ ਫਿਰ ਚੋਰ ਚੋਰ ਹੈ ਜਿਨ੍ਹਾਂ ਦੀ ਮੋਹਰ ਲੱਗੀ ਹੋਈ ਹੈ। ਇਸ ਕਰਕੇ ਉਹ ਸਾਰੇ ਜਿਹੜੇ ਲੋਕ, ਜਿਹੜੇ ਫਸਣ ਵਾਲੇ ਲੋਕ ਨੇ, ਉਹ ਆਪਦੀ ਜੁੰਡਲੀ ਬਣਾ ਕੇ ਫਿਰ ਉਹ ਸਮਾਜ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਉਹ ਨੱਪਣ ਦੀ ਕੋਸ਼ਿਸ਼ ਕਰਦੇ ਨੇ ਹਰ ਜਗ੍ਹਾ ਦੇ ਵਿੱਚ ਜਾ ਕੇ ਵੀ ਕਿਤੇ ਇਹਦੇ ਉੱਤੇ ਕਾਰਵਾਈ ਨਾ ਹੋ ਜਾਏ, ਕਿਉਂਕਿ ਜੇ ਇਹਦੀ ਕਾਰਵਾਈ ਹੋਊਗੀ ਤਾਂ ਮਤਲਬ ਕਿ ਕਾਰਵਾਈ ਸਾਡੇ ਘਰ ਦੇਹਲੀ ਤੱਕ ਵੀ ਆਊਗੀ।
ਜੇ ਤੁਸੀਂ ਇਹਦਾ ਸਰਟੀਫਿਕੇਟ ਰੱਦ ਕਰਾਉਣਾ ਕਰਾਉਣਾ ਰੱਦ ਕਰਾਉਣਾ ਨਾ, ਕਰਾਉਣ ਵਾਸਤੇ ਇਕੱਠੇ ਹੋਏ ਹੋ,
ਹਾਂਜੀ ਹਾਂਜੀ।
ਫੇਰ ਆਹ ਦਰੀ, ਇੱਕ ਦਰੀ ਇੱਥੇ ਵਿਛਾਈ ਹੈ ਤੁਸੀਂ ਆਪਦੇ ਪਿੰਡ ਦੇ ਵਿੱਚ, ਇੱਕ ਦਰੀ ਤੁਹਾਨੂੰ ਡੀਸੀ ਦੇ ਬਾਹਰ 'ਚ ਵਿਛਾਉਣੀ ਪਊ ਜਿੱਥੇ ਕਾਰਵਾਈ ਹੋਣੀ, ਕਿਉਂਕਿ ਕਾਰਵਾਈ ਉੱਥੇ ਹੋਣੀ ਹੈ, ਕਾਰਵਾਈ ਇੱਥੇ ਨਹੀਂ ਹੋਣੀ। ਇੱਥੇ ਤਾਂ ਆਪਾਂ ਇੱਕ ਰਾਏ ਬਣਾਉਣੀ ਹੈ, ਇੱਥੇ ਆਪਾਂ ਸਿਰ ਜੋੜ ਕੇ ਇੱਕ ਏਕਾ ਕਰਨਾ ਵੀ ਭਾਈ ਆਪਣਾ ਆਹ ਹੱਕ ਖਾਇਆ ਗਿਆ, ਆਪਣੇ ਨਾਲ ਧੋਖਾ ਹੋਇਆ, ਇਸ ਧੋਖੇ ਦੇ ਖਿਲਾਫ ਆਪਾਂ ਲੜਨਾ। ਹੁਣ ਨੌਕਰੀਆਂ ਤੁਸੀਂ ਸੁਣਿਆ ਹੋਊਗਾ, ਉਹ ਗੀਤਕਾਰ ਨਹੀਂ ਕਿ ਗਾਇਕ ਅਮਿਤ ਮਾਨ, ਜਿਹਨੇ ਸਿੱਧੂ ਮੂਸੇਵਾਲੇ ਨਾਲ ਗੀਤ ਗਾਇਆ ਹੋਇਆ, ਉਹ ਕੀ ਨਾਮ ਉਹਦਾ ਗੀਤ ਦਾ, ਬੰਬੀਹਾ ਬੋਲੇ, ਹੈਨਾ?
ਬੰਬਈਆ ਜੀ, ਬੰਬਈਆ ਗਾਣਾ ਸੀ, ਬੰਬਈਆ।
ਉਹ ਗਰੀਬ ਕਿਸਾਨ ਦਾ ਮੁੰਡਾ ਸੀ, ਪਰ ਉਹਦੇ ਪਿਓ ਨੇ ਚਾਲੀ ਸਾਲ ਪਹਿਲਾਂ ਮਜ਼੍ਹਬੀਆਂ ਦਾ ਸਰਟੀਫਿਕੇਟ ਬਣਾ ਕੇ ਮਾਸਟਰ ਦੀ ਨੌਕਰੀ ਲੈ ਲਈ। ਉੱਪਰੋਂ ਮੁੱਛ ਜੱਟ ਦੀ ਹੈ, ਅੰਦਰੋਂ ਮਜ਼੍ਹਬੀ ਨੇ। ਉੱਪਰੋਂ ਜੱਟ ਕਹਾਉਂਦੇ ਨੇ, ਮਤਲਬ ਮੁੱਛ ਤੇ ਮਾਰ ਕੇ ਕੀ ਕਹਿੰਦੇ ਨੇ ਉਹ ਨਿੰਬੂ ਖੜਾਉਂਦੇ ਨੇ, ਅੰਦਰੋਂ ਮਜ਼੍ਹਬੀ ਸਿੱਖ ਬਣੇ ਹੋਏ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਜੇ ਉਹਦਾ ਪਿਓ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀ ਨਾ ਲੈਂਦਾ, ਆਪਣੇ ਸਮਾਜ ਨਾਲ ਧੋਖਾ ਨਾ ਕਰਦਾ, ਉਹਦੇ ਜਵਾਕ ਕੈਨੇਡਾ ਅਮਰੀਕਾ ਵਗ ਜਾਂਦੇ? ਜਾ ਨਹੀਂ ਨਾ ਸਕਦੇ, ਕਿਉਂਕਿ ਸਾਡਾ ਜਵਾਕ ਪਰਿਵਾਰ ਦਾ ਉਹੀ ਤਰੱਕੀ ਕਰਦਾ ਜਿਹੜੇ ਪਰਿਵਾਰ ਦੀ ਜੇਬ 'ਚ ਪੈਸਾ ਹੈਗਾ ਆਪਦੇ ਜਵਾਕ ਨੂੰ ਪੜ੍ਹਾਉਣ ਵਾਸਤੇ।
ਹੂੰ, ਠੀਕ ਹੈ।
ਇੱਕ ਨੌਕਰੀ ਆਪਣੀ ਖਾ ਲਈ, ਮੈਂ ਕਹਿੰਦਾ ਤਿੰਨ ਪੀੜ੍ਹੀਆਂ ਖਾ ਗਿਆ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।